ਕਿਸਾਨਾਂ ਦੇ ਮੁੱਦਿਆਂ ਦੀ ਗੱਲ ਕਰਕੇ ਸਿਆਸਤ ਤਾਂ ਬਥੇਰੇ ਲੋਕਾਂ ਨੇ ਖੂਬ ਕੀਤੀ। ਕਿਸਾਨਾਂ ਦੇ ਇਕੱਠਾਂ ਦਾ ਫਾਇਦਾ ਲੈ ਕੇ, ਵੱਡੇ ਵੱਡੇ ਰੈਲੀ, ਜਲੂਸ, ਸੰਘਰਸ਼ਾਂ ਦਾ ਫਾਇਦਾ ਲੈ ਕੇ ਬੜੇ ਹੀ ਲੋਕਾਂ ਨੇ ਸਿਆਸਤ ਦੇ ਨਾਲ ਹੱਥ ਮਾਣੇ, ਬੜੇ ਹੀ ਲੋਕਾਂ ਨੇ ਸਿਆਸਤ ਦੀ ਸੱਤਾ ਦੀ ਮਲਾਈਆਂ ਖਾਈਆਂ, ਬੜੇ ਹੀ ਲੋਕਾਂ ਨੇ ਰਾਜ ਸਭਾ, ਐਮਐਲਏ, ਕੈਬਨਿਟ ਸ਼ਿਪ ਮਾਣੀ ਸਿਰਫ ਕਿਸਾਨਾਂ ਦੇ ਸਿਰ ਦੇ ਉੱਪਰ, ਕਿਸਾਨ ਮੁੱਦਿਆਂ ਦੇ ਸਿਰ ਦੇ ਉੱਪਰ। ਪਰ ਅੱਜ ਦੇ ਸਮੇਂ ਦੇ ਵਿੱਚ ਵੀ ਇਹੋ ਜਿਹੇ ਲੀਡਰ ਹੈਗੇ ਨੇ ਦੋਸਤੋ, ਜਿਹੜੇ ਲੀਡਰ ਨਿਰਪੱਖ ਹੋ ਕੇ ਜਿੱਥੇ ਲੋਕਾਈ ਦੀ ਗੱਲ ਪਹਿਲਾਂ ਕਰਦੇ ਸੀ, ਅੱਜ ਵੀ ਉਹ ਲੋਕ ਉੱਥੇ ਹੀ ਖੜੇ ਨੇ। ਮੈਂ ਗੱਲ ਕਰ ਰਿਹਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਦੀ, ਜਿਨ੍ਹਾਂ ਦੀ ਜਥੇਬੰਦੀ ਸਭ ਤੋਂ ਵੱਡੀ ਜਥੇਬੰਦੀ ਹੈ, ਜਿਨ੍ਹਾਂ ਦੀ ਜਥੇਬੰਦੀ ਜੇਕਰ ਕਿਸੇ ਦੇ ਲੀਡਰ ਦੇ ਬਾਰ ਦੇ ਅੱਗੇ ਬਹਿ ਜਾਣ ਤਾਂ ਉਸ ਲੀਡਰ ਦੀ ਉਹ ਜੀਭ ਕਢਾ ਦੇਣ ਵਾਲੀ ਜਥੇਬੰਦੀ ਹੈ। ਪਰ ਜੇਕਰ ਇਹ ਲੋਕ ਚਾਹੁੰਦੇ ਤਾਂ ਸੱਤਾ ਦੀ ਟੀਸੀ ਤੇ ਪਹੁੰਚ ਸਕਦੇ ਸੀ, ਪਰ ਪਹੁੰਚੇ ਨਹੀਂ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਜਿੰਦਰ ਸਿੰਘ ਭੰਗੂ ਤੇ ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਚੈਨਲ ਪੰਜਾਬੀ ਵਿਊਅਰਸ਼ਿਪ। ਇਸ ਚੈਨਲ ਦੇ ਉੱਪਰ ਪਿੰਡਾਂ ਦੀ ਗੱਲ ਹੁੰਦੀ ਹੈ, ਮਸਲਿਆਂ ਦੀ ਗੱਲ ਹੁੰਦੀ ਹੈ। ਪਿੰਡ ਦੀਆਂ ਪੰਚਾਇਤਾਂ ਤੋਂ ਲੈ ਕੇ ਤਮਾਮ ਤਰ੍ਹਾਂ ਦੇ ਜਿਹੜੇ ਮਸਲੇ ਨੇ, ਉਹ ਮਸਲੇ ਅਸੀਂ ਇਸ ਚੈਨਲ ਦੇ ਉੱਪਰ ਉਠਾਉਂਦੇ ਹਾਂ। ਜਿਹੜੇ ਦੋਸਤ ਨਵੇਂ ਆਏ ਨੇ, ਉਹਨਾਂ ਨੂੰ ਨਹੀਂ ਪਤਾ ਤਾਂ ਉਹ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ, ਕਿਉਂਕਿ ਜਦੋਂ ਤੁਸੀਂ ਚੈਨਲ ਸਬਸਕ੍ਰਾਈਬ ਕੀਤਾ ਹੋਇਆ ਹੋਊਗਾ, ਅਸੀਂ ਦੋਸਤੋ ਕੋਈ ਹੋਰ ਵੀਡੀਓ ਲੈ ਕੇ ਆਵਾਂਗੇ, ਉਹ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਮੋਬਾਈਲ ਦੀ ਸਕਰੀਨ ਦੇ ਉੱਪਰ ਹੋਊਗੀ ਹੋਊਗੀ ਤਾਂ ਜੇ ਤੁਸੀਂ ਚੈਨਲ ਸਬਸਕ੍ਰਾਈਬ ਕੀਤਾ ਹੋਇਆ ਹੋਊਗਾ। ਜਿਹੜੇ ਦੋਸਤ ਨਵੇਂ ਆਏ ਨੇ, ਉਹ ਸਭ ਤੋਂ ਪਹਿਲਾਂ ਕਰਨ ਚੈਨਲ ਸਬਸਕ੍ਰਾਈਬ, ਥੱਲੇ ਲਿਖਿਆ ਹੋਇਆ ਚੈਨਲ ਸਬਸਕ੍ਰਾਈਬ। ਇਸ ਤੋਂ ਬਾਅਦ ਆਪਾਂ ਵਧਦੇ ਹਾਂ ਅੱਗੇ। ਦੋਸਤੋ, ਕਰੋ ਚੈਨਲ ਸਬਸਕ੍ਰਾਈਬ। ਸੋ ਸ਼ੁਕਰੀਆ ਦੋਸਤੋ, ਜਿਨ੍ਹਾਂ ਨੇ ਦੋਸਤਾਂ ਨੇ ਚੈਨਲ ਸਬਸਕ੍ਰਾਈਬ ਕੀਤਾ, ਜਿਨ੍ਹਾਂ ਨੇ ਹੁਣ ਤੱਕ ਨਹੀਂ ਕੀਤਾ ਉਹ ਵੀ ਕਰ ਲੈਣਾ। ਪਿਛਲੀ ਵੀਡੀਓ ਨੂੰ ਤੁਸੀਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਰੀ ਹੀ ਵੀਡੀਓ ਨੂੰ ਪਿਆਰ ਦਿੱਤਾ। ਅੱਜ ਜੋ ਮੈਂ ਵੀਡੀਓ ਬਣਾ ਰਿਹਾ, ਕਿਉਂਕਿ ਇਸ ਚੈਨਲ ਦਾ ਸਾਡਾ ਮਕਸਦ ਹੀ ਹੈ ਕਿ ਸਿੱਧਾ ਤੁਹਾਡੇ ਨਾਲ ਰਾਬਤਾ ਕੀਤਾ ਜਾਵੇ, ਸਰਲ ਤੇ ਸੌਖੀ ਭਾਸ਼ਾ ਦੇ ਵਿੱਚ ਤੁਹਾਨੂੰ ਸ਼ਖਸੀਅਤਾਂ ਬਾਰੇ, ਬੰਦਿਆਂ ਬਾਰੇ ਤੇ ਹੋਰ ਗੱਲਾਂ ਬਾਰੇ ਦੱਸਿਆ ਜਾਵੇ। ਦੋਸਤੋ, ਅੱਜ ਮੈਂ ਗੱਲ ਕਰ ਰਿਹਾ ਭਾਰਤੀ ਕਿਸਾਨ ਯੂਨੀਅਨ ਏਕਤਾ ਦੇ ਪ੍ਰਧਾਨ ਉਗਰਾਹਾਂ ਸਾਹਿਬ ਜੋਗਿੰਦਰ ਸਿੰਘ ਉਗਰਾਹਾਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਦੇ ਪ੍ਰਧਾਨ ਨੇ ਜੋਗਿੰਦਰ ਸਿੰਘ ਉਗਰਾਹਾਂ। ਦੋਸਤੋ, ਵੱਡੀ ਜਥੇਬੰਦੀ ਹੈ, ਸਭ ਤੋਂ ਵੱਡੀ ਜਥੇਬੰਦੀ ਹੈ ਉਗਰਾਹਾਂ ਜਥੇਬੰਦੀ। ਐਡੀ ਵੱਡੀ ਜਥੇਬੰਦੀ ਹੈ ਕਿ ਸਿਆਸੀ ਤਾਕਤ ਵੀ ਕੋਈ ਇਹਨਾਂ ਅੱਗੇ ਮਾਇਨੇ ਨਹੀਂ ਰੱਖਦੀ, ਪਰ ਸਿਆਸਤ ਦੇ ਨਾਲ ਇਹਨਾਂ ਦਾ ਉੱਕਾ ਹੀ ਸੰਬੰਧ ਨਹੀਂ।
ਜਿਹੜਾ ਵੀ ਉਗਰਾਹਾਂ ਜਥੇਬੰਦੀ ਦਾ ਮੈਂਬਰ ਬਣਦਾ, ਉਹ ਨਾ ਤਾਂ ਪਿੰਡ ਦੇ ਵਿੱਚ ਪੰਚੀ ਦੀ ਚੋਣ ਲੜੂਗਾ, ਨਾ ਉਹ ਸਰਪੰਚੀ ਦੀ ਚੋਣ ਲੜੂਗਾ, ਨਾ ਕੋਈ ਬਲਾਕ ਸੰਮਤੀ ਲੜੂਗਾ, ਨਾ ਜ਼ਿਲ੍ਹਾ ਪ੍ਰੀਸ਼ਦ ਲੜੂਗਾ। ਐਮ ਐਲ ਏ ਦੀ ਚੋਣ ਲੜਨਾ ਤਾਂ ਦੂਰ ਦੀ ਗੱਲ ਹੈ, ਬੜੀ ਹੀ ਦੂਰ ਦੀ ਗੱਲ ਹੈ। ਇਹ ਜਥੇਬੰਦੀ ਦਾ ਸਭ ਤੋਂ ਪਹਿਲਾਂ ਤਾਂ ਇੱਕ ਵੱਡਾ ਅਸੂਲ ਹੈ ਕਿ ਜਿਹੜੇ ਬੰਦੇ ਸਾਡੇ ਮੈਂਬਰ ਬਣ ਗਏ, ਜਿਹੜੇ ਬੰਦੇ ਸਾਡੀ ਜਥੇਬੰਦੀ ਦੇ ਅਹੁਦੇਦਾਰ ਬਣ ਗਏ, ਉਹ ਲੋਕ ਸਿਆਸਤ ਨਹੀਂ ਕਰਨਗੇ, ਸਿਆਸਤ ਤੋਂ ਕੋਹਾਂ ਦੂਰ ਰਹਿਣਗੇ। ਇਹ ਅਸੂਲ ਹੈ ਇਸ ਜਥੇਬੰਦੀ ਦਾ। ਜੇਕਰ ਤੁਸੀਂ ਤਾਕਤ ਦੀ ਗੱਲ ਕਰੋ ਕਿ ਇਸ ਜਥੇਬੰਦੀ ਦੀ ਤਾਕਤ ਕਿੰਨੀ ਹੈ, ਜਦੋਂ ਕਿਸਾਨ ਅੰਦੋਲਨ ਚੱਲਿਆ ਸੀ, ਕਿਸਾਨ ਅੰਦੋਲਨ ਹਜੇ ਤੁਸੀਂ ਇਹ ਕਹਿ ਲਓ ਕਿ ਪੰਜਾਬ ਦੀਆਂ ਬਰੂਹਾਂ ਦੇ ਉੱਪਰ ਸੀ, ਫਿਰ ਕਿਸਾਨਾਂ ਨੇ ਕਾਲ ਦਿੱਤੀ ਸੀ ਕਿ ਅਸੀਂ ਨਵੰਬਰ ਦੇ ਵਿੱਚ ਦਿੱਲੀ ਜਾਵਾਂਗੇ। ਦਿੱਲੀ ਨੂੰ ਕਿਸਾਨਾਂ ਨੇ ਚਾਲੇ ਪਾਤੇ। ਜਦੋਂ ਤਿੰਨ ਖੇਤੀ ਕਾਨੂੰਨਾਂ ਦਾ ਅੰਦੋਲਨ ਸੀ, ਉਦੋਂ ਅਮਿਤ ਸ਼ਾਹ ਦਾ ਫੋਨ ਆਇਆ ਸੀ ਜੋਗਿੰਦਰ ਸਿੰਘ ਉਗਰਾਹਾਂ ਜਿਹੜੇ ਪ੍ਰਧਾਨ ਨੇ ਕਿ ਆਪ ਮਤ ਆਈਏ। ਐਡੀ ਤਾਕਤ ਹੈ ਇਸ ਕਿਸਾਨ ਜਥੇਬੰਦੀ ਦੀ, ਯਾਨੀ ਕਿ ਸੈਂਟਰ ਦੀਆਂ ਸਰਕਾਰਾਂ ਵੀ ਡਰਦੀਆਂ ਨੇ। ਤੇ ਤੁਸੀਂ ਦੇਖੋ ਕਿ ਇੱਕ ਪਾਸੇ ਤਾਂ ਆਪਣਾ ਸਿੰਘੂ ਬਾਰਡਰ ਧਰਨਾ ਲੱਗਿਆ ਹੋਇਆ ਸੀ, ਆਪਾਂ ਸਾਰੇ ਉੱਥੇ ਹੀ ਸੀ। ਤੇ ਸਿੰਘੂ ਬਾਰਡਰ ਜਿਹੜੀਆਂ ਜਥੇਬੰਦੀਆਂ ਨੇ, ਇਕੱਤੀ ਬੱਤੀ ਜਥੇਬੰਦੀਆਂ ਸੀ ਜਿਹੜੀਆਂ, ਇਕੱਤੀ ਜਥੇਬੰਦੀਆਂ ਕਹਿ ਲਓ, ਬੱਤੀ ਵੀ ਉਗਰਾਹਾਂ, ਬੱਤੀ ਜਥੇਬੰਦੀਆਂ ਸੀ, ਬਾਕੀ ਉਗਰਾਹਾਂ ਜਥੇਬੰਦੀ ਸੀ। ਬੱਤੀ ਜਥੇਬੰਦੀਆਂ ਦਾ ਇੱਕ ਵੱਡਾ ਮੰਚ ਸੀ, ਉਹ ਮੰਚ ਸਿੰਘੂ ਬਾਰਡਰ ਸੀ। ਪਲਵਲ ਬਾਰਡਰ ਧਰਨਾ ਲੱਗਿਆ ਹੋਇਆ ਸੀ, ਗਾਜੀ ਬਾਰਡਰ ਗਾਜੀਪੁਰ ਧਰਨਾ ਲੱਗਿਆ ਹੋਇਆ ਸੀ, ਪਰ ਟਿੱਕਰੀ ਬਾਰਡਰ ਕੱਲੀ ਉਗਰਾਹਾਂ ਜਥੇਬੰਦੀ ਦਾ ਧਰਨਾ ਸੀ ਦੋਸਤੋ। ਕੱਲਾ ਜਿਹੜਾ ਇਕੱਠ ਸੀ, ਨਿਰੋਲ ਇਕੱਠ ਸੀ, ਉਹ ਇਕੱਠ ਉਗਰਾਹਾਂ ਜਥੇਬੰਦੀ ਦਾ ਇਕੱਠ ਸੀ, ਜਿਹੜਾ ਸਿੰਘੂ ਬਾਰਡਰ ਦੇ ਬਰਾਬਰ ਦਾ ਇਕੱਠ ਸੀ, ਹੋਰ ਬਾਰਡਰਾਂ ਤੋਂ ਵੱਡਾ ਇਕੱਠ ਸੀ, ਕਿੰਨੇ ਹੀ ਕਿਲੋਮੀਟਰਾਂ ਦੇ ਵਿੱਚ ਉਹ ਫੈਲਿਆ ਹੋਇਆ ਉਹ ਘੇਰਾ ਸੀ। ਇਹ ਤਾਕਤ ਸੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ। ਜੇਕਰ ਇਸ ਜਥੇਬੰਦੀ ਦੇ ਜਿਹੜੇ ਮੋਹਰਲੇ ਆਗੂ ਨੇ, ਜੇਕਰ ਮੈਂ ਤਿੰਨਾਂ ਦਾ ਨਾਮ ਲਵਾਂ, ਜੋਗਿੰਦਰ ਸਿੰਘ ਉਗਰਾਹਾਂ, ਸੁਖਦੇਵ ਸਿੰਘ ਕੋਕਰੀ ਕਲਾਂ ਤੇ ਝੰਡਾ ਸਿੰਘ ਜੇਠੂਕੇ, ਇਸ ਤੋਂ ਇਲਾਵਾ ਜਾਂ ਫਿਰ ਦੂਜੀ ਕਤਾਰ ਦੀ ਲੀਡਰਸ਼ਿਪ ਆ ਗਈ ਦੋਸਤੋ। ਜੇਕਰ ਇਹ ਲੋਕ ਚਾਹੁੰਦੇ ਸਰਕਾਰਾਂ ਦੇ ਨਾਲ ਮਿਲ ਕੇ ਕੀ ਨਹੀਂ ਸੀ ਲੈ ਸਕਦੇ। ਅੱਜ ਵੀ ਇਹ ਲੋਕ ਉਹਨਾਂ ਹੀ ਘਰਾਂ ਦੇ ਵਿੱਚ ਬੈਠੇ ਨੇ ਜਿਨ੍ਹਾਂ ਘਰਾਂ ਦੇ ਵਿੱਚੋਂ ਇਹ ਉੱਠੇ ਸੀ। ਤਮਾਮ ਉਮਰ ਆਪਣੀ ਲੋਕ ਮੁੱਦਿਆਂ ਦੇ, ਲੋਕਾਂ ਦੇ ਲੁਕਾਈ ਦੇ ਲੇਖੇ ਲਾਈ। ਅੱਜ ਉਮਰਾਂ ਬਜ਼ੁਰਗ ਹੋ ਗਈਆਂ, ਸੱਤਰ ਸਾਲ ਨੂੰ ਉਮਰਾਂ ਟੱਪ ਗਈਆਂ, ਪਰ ਅੱਜ ਵੀ ਇਹ ਲੋਕ ਲੜ ਰਹੇ ਨੇ, ਲੋਕਾਂ ਦੀ ਹੱਕਾਂ ਦੀ ਖਾਤਰ ਲੜ ਰਹੇ ਨੇ। ਕੋਈ ਇੱਕ ਨਵਾਂ ਪੈਸਾ ਨਹੀਂ ਕਿਸੇ ਨੇ ਬਣਾਇਆ, ਜ਼ਮੀਨ ਜਾਇਦਾਦਾਂ ਨਹੀਂ ਬਣਾਈਆਂ, ਵੱਡੇ ਵੱਡੇ ਸ਼ੈਲਰ ਨਹੀਂ ਲਾਏ, ਰਾਜਿਆਂ ਜਿਹੇ ਮਹਿਲ ਨਹੀਂ ਬਣਾਏ, ਵੱਡੀਆਂ ਸਿਕਿਉਰਿਟੀਆਂ ਨਹੀਂ ਲਈਆਂ, ਵੱਡੀਆਂ ਗੱਡੀਆਂ ਨਹੀਂ ਲਈਆਂ, ਪਾਇਲਟ ਗੱਡੀਆਂ ਅੱਗੇ ਨਹੀਂ ਲਈਆਂ, ਵੱਡੀਆਂ ਚੇਅਰਮੈਨੀਆਂ ਨਹੀਂ ਲਈਆਂ, ਐਮ ਐਲ ਏ ਨਹੀਂ ਕਦੇ ਲੜੇ, ਐਮ ਪੀ ਨਹੀਂ ਕਦੇ ਲੜੇ, ਮੁੱਖ ਮੰਤਰੀ ਦੀ ਨਹੀਂ ਕਦੇ ਝਾਕ ਰੱਖੀ, ਕਦੇ ਕਿਸੇ ਕਮਿਸ਼ਨ ਦਾ ਮੈਂਬਰ ਬਣਨ ਦੀ ਨਹੀਂ ਸੋਚਿਆ। ਜੇ ਸੋਚਿਆ ਤਾਂ ਸਿਰਫ ਇਹ ਸੋਚਿਆ ਕਿ ਥਾਂ ਕਿੱਥੇ ਪਈ ਹੈ, ਉਹ ਥਾਂ ਦੇਖੋ ਖਾਲੀ ਕਿੱਥੇ ਹੈ, ਤੇ ਅਸੀਂ ਉੱਥੇ ਕਿਸਾਨਾਂ ਦੇ ਹੱਕਾਂ ਦੇ ਲਈ, ਮਜ਼ਦੂਰਾਂ ਦੇ ਹੱਕਾਂ ਦੇ ਲਈ, ਆਮ ਲੋਕਾਂ ਦੇ ਹੱਕਾਂ ਦੇ ਲਈ ਅਸੀਂ ਉੱਥੇ ਧਰਨਾ ਲਾ ਸਕੀਏ।
ਜਿਹੜੇ ਬੰਦੇ ਕੋਲ ਐਡੀ ਵੱਡੀ ਤਾਕਤ ਹੋਵੇ ਕਿ ਸਰਕਾਰਾਂ ਦੇ ਨਾਲ ਹਿੱਕ ਡਾਹ ਕੇ ਉਹ ਬੰਦਾ ਲੜ ਸਕੇ, ਸਰਕਾਰ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਉਹ ਬੰਦਾ ਗੱਲ ਕਰ ਸਕੇ, ਉਸ ਬੰਦੇ ਦੇ ਲਈ ਐਮਐਲਏ, ਐਮਪੀ, ਕੈਬਨਿਟਸ਼ਿਪ ਲੈਣੀ ਕਿੱਡੀ ਕੁ ਵੱਡੀ ਗੱਲ ਹੈ ਦੋਸਤੋ। ਕਿਸੇ ਪਾਰਟੀ ਦੇ ਨਾਲ ਅਲਾਇੰਸ ਕਰਕੇ ਆਪਣੀ ਜਾਂ ਆਪ ਐਮਐਲਏ ਬਣਨਾ ਕਿੱਡੀ ਕੁ ਵੱਡੀ ਗੱਲ ਹੈ? ਕੋਈ ਵੱਡੀ ਗੱਲ ਨਹੀਂ। ਕਿਸੇ ਪੰਜਾਬ ਦੇ ਐਮਐਲਏ ਦੀ ਤਾਕਤ ਨਹੀਂ, ਭਾਵੇਂ ਹਾਰਿਆ ਹੋਇਆ ਐਮਐਲਏ ਹੈ ਜਾਂ ਜਿੱਤਿਆ ਹੋਇਆ ਐਮਐਲਏ ਹੈ। ਪੰਜਾਬ ਦੇ ਕਿਸੇ ਮੈਂਬਰ ਆਫ ਪਾਰਲੀਮੈਂਟ ਦਾ ਐਡਾ ਦਮ ਨਹੀਂ, ਭਾਵੇਂ ਹਾਰਿਆ ਹੋਇਆ ਜਾਂ ਉਹ ਜਿੱਤਿਆ ਹੋਇਆ। ਰਾਜ ਸਭਾ ਮੈਂਬਰ ਕੋਈ ਮੌਜੂਦਾ ਪੰਜਾਬ ਦਾ ਰਾਜ ਸਭਾ ਮੈਂਬਰ ਕੋਈ ਰਹਿ ਚੁੱਕਿਆ, ਕਿਸੇ ਤੇ ਕਿਸੇ ਦੇ ਵਿੱਚ ਐਡੀ ਹਿੰਮਤ ਨਹੀਂ ਹੈ ਦੋਸਤੋ ਕਿ ਉਗਰਾਹਾਂ ਜਥੇਬੰਦੀ ਦਾ ਰਾਹ ਡੱਕ ਲੂਗਾ। ਐਡੀ ਵੱਡੀ ਇਹ ਇੱਕ ਜਥੇਬੰਦੀ ਹੈ ਤੇ ਜਦੋਂ ਇਸ ਜਥੇਬੰਦੀ ਦਾ ਕਾਫਲਾ ਤੁਰਦਾ, ਉਹ ਦੱਸਣ ਦੀ ਲੋੜ ਨਹੀਂ ਕਿ ਕਾਫਲਾ ਆਖਰ ਹੁੰਦਾ ਕਿੱਡਾ। ਅਸੀਂ ਇਹ ਵੀਡੀਓ ਬਣਾਉਣ ਦਾ ਸਾਡਾ ਮਕਸਦ ਇਹ ਹੈ ਕਿ ਜਿਹੜੇ ਇਹੋ ਜਿਹੇ ਲੋਕ ਨੇ, ਵੈਸੇ ਤਾਂ ਤਮਾਮ ਦੁਨੀਆ ਜਾਣਦੀ ਹੈ ਉਗਰਾਹਾਂ ਸਾਹਿਬ ਨੂੰ, ਪਰ ਅਸੀਂ ਵੀ ਆਪਣੀ ਆਡੀਅੰਸ ਨਾਲ ਇਹ ਸਾਂਝ ਪਵਾ ਰਹੇ ਹਾਂ ਕਿ ਜਿਹੜੇ ਇਹੋ ਜਿਹੇ ਲੋਕ ਨੇ, ਜਿਹੜੇ ਸੰਘਰਸ਼ਾਂ ਦੇ ਵਿੱਚ ਰਹੇ ਨੇ ਤੇ ਸੰਘਰਸ਼ਾਂ ਦੇ ਵਿੱਚ ਤਮਾਮ ਆਪਣੀਆਂ ਜ਼ਿੰਦਗੀਆਂ ਲਾਤੀਆਂ, ਇਹੋ ਜਿਹੇ ਜਿਹੜੇ ਸ਼ਖਸੀਅਤਾਂ ਨੇ, ਇਹੋ ਜਿਹੇ ਲੋਕਾਂ ਦੇ ਜਿਹੜੇ ਕਿਰਦਾਰ ਨੇ, ਉਹ ਕਿਰਦਾਰਾਂ ਕਰਕੇ ਲੋਕ ਇੱਥੇ ਖੜ੍ਹੇ ਨੇ। ਨਹੀਂ ਅੱਜ ਤੁਸੀਂ ਦੇਖੋ ਕਿ ਥੋੜ੍ਹਾ ਜਿਹਾ ਬੰਦਾ ਕੋਈ ਪ੍ਰਫੁੱਲਤ ਹੁੰਦਾ ਨਹੀਂ, ਜਾ ਕੇ ਸਰਕਾਰਾਂ ਦੇ ਨਾਲ ਉਹ ਬੰਦਾ ਹੱਥ ਮਿਲਾ ਲੈਂਦਾ। ਤੇ ਇਸ ਜਥੇਬੰਦੀ ਦੀ ਲੜਾਈ ਰਹੀ ਹੈ ਕਾਰਪੋਰੇਟ ਦੇ ਖਿਲਾਫ। ਜੇਕਰ ਵਿਕਣ ਵਾਲੇ ਹੁੰਦੇ ਦੋਸਤੋ, ਕੀ ਕਾਰਪੋਰੇਟਾਂ ਤੋਂ ਕੀ ਨਹੀਂ ਸੀ ਮਿਲ ਸਕਦਾ, ਸਰਕਾਰਾਂ ਤੋਂ ਕੀ ਨਹੀਂ ਸੀ ਮਿਲ ਸਕਦਾ, ਵੱਡੀਆਂ ਜ਼ਮੀਨ ਜਾਇਦਾਦਾਂ ਨਹੀਂ ਸੀ ਬਣ ਸਕਦੀਆਂ, ਉਪ ਮੁੱਖ ਮੰਤਰੀ ਮੁੱਖ ਮੰਤਰੀ ਬਣਿਆ ਨਹੀਂ ਸੀ ਜਾ ਸਕਦਾ, ਕੋਈ ਵੱਡੀ ਗੱਲ ਨਹੀਂ ਸੀ। ਪਰ ਲੜਾਈ ਕਹਿੰਦੇ ਕਿ ਕਿਸਾਨਾਂ ਦੀ ਹੀ ਲੜਾਈ ਲੜਾਂਗੇ, ਲੜਾਈ ਲੜਾਂਗੇ ਪੰਜਾਬ ਦੀਆਂ ਜ਼ਮੀਨਾਂ ਬਚਾਉਣ ਦੀ, ਕਿਸਾਨੀ ਦਾ ਜਿਹੜਾ ਮੁੱਢਲਾ ਰੁਜ਼ਗਾਰ ਹੈ ਉਸ ਰੁਜ਼ਗਾਰ ਨੂੰ ਕਿਵੇਂ ਬਚਾਇਆ ਜਾ ਸਕੇ, ਅਸੀਂ ਇਸ ਗੱਲ ਦੀ ਲੜਾਈ ਲੜਾਂਗੇ। ਜਦੋਂ ਜਦੋਂ ਵੀ ਜਥੇਬੰਦੀ ਆਪਣਾ ਪ੍ਰੋਗਰਾਮ ਉਲੀਕਦੀ ਹੈ, ਪਿੱਛੇ ਜੇ ਨਸ਼ਿਆਂ ਦੇ ਉੱਪਰ ਕੀਤੇ ਜਾਂ ਡੀਸੀ ਦਫ਼ਤਰਾਂ ਦੇ ਬਾਹਰ ਧਰਨੇ ਦਿੱਤੇ, ਇਸ ਤੋਂ ਇਲਾਵਾ ਜਾਂ ਹੋਰ ਜਿਹੜੇ ਪ੍ਰੋਗਰਾਮ, ਕਿੰਨੇ ਪ੍ਰੋਗਰਾਮ ਹੁੰਦੇ ਨੇ, ਇਕੱਠ ਹੁੰਦੇ ਨੇ, ਉਹਨਾਂ ਸਾਰੇ ਇਕੱਠਾਂ ਦੇ ਵਿੱਚ ਦੇਖਦੇ ਹਾਂ ਆਪਾਂ ਕਿ ਹਜ਼ਾਰਾਂ ਨਹੀਂ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਸ਼ਾਮਲ ਹੁੰਦੇ ਨੇ। ਜਦੋਂ ਮਾਰਚ ਮਹੀਨੇ ਦੇ ਵਿੱਚ ਸਿੰਘੂ ਬਾਰਡਰ ਇੱਕ ਜਿਹੜਾ ਆਪਾਂ ਵੂਮਨ ਡੇ ਕਹਿੰਦੇ ਹਾਂ, ਜਿਸ ਨੂੰ ਉਸ ਵੂਮਨ ਡੇ ਨੂੰ ਮਨਾਇਆ ਗਿਆ ਸੀ, ਤਾਂ ਜਿਹੜਾ ਬੀਬੀਆਂ ਦਾ ਹੜ੍ਹ ਸੀ ਉਗਰਾਹਾਂ ਜਥੇਬੰਦੀ ਦਾ, ਉਹ ਹੜ੍ਹ ਦੇਖਣ ਵਾਲਾ ਸੀ ਦੋਸਤੋ। ਕਮਾਲ ਤਾਂ ਇਸ ਗੱਲ ਦੀ ਹੈ ਕਿ ਸਭ ਤੋਂ ਵੱਡਾ ਇਸ ਜਥੇਬੰਦੀ ਦੇ ਵਿੱਚ ਅਨੁਸ਼ਾਸਨ ਹੈ। ਜਿਹੜਾ ਬੰਦਾ ਅਨੁਸ਼ਾਸਨ ਭੰਗ ਕਰਦਾ, ਉਸ ਬੰਦੇ ਨੂੰ ਬਾਹਰ ਕੱਢ ਕੇ ਮਾਰਿਆ ਜਾਂਦਾ। ਅਨੁਸ਼ਾਸਨ ਕਰਕੇ ਹੀ ਇਹ ਜਥੇ ਜਥੇਬੰਦੀ ਇੱਥੇ ਤੱਕ ਪਹੁੰਚੀ ਹੈ। ਜਿਹੜਾ ਮੁੱਢਲਾ ਇਸ ਜਥੇਬੰਦੀ ਦਾ ਕਾਰਨ ਹੈ, ਉਹ ਹੈਗਾ ਕਿ ਇਹ ਜਥੇਬੰਦੀ ਸਿਰਫ ਆਪਣੇ ਅਨੁਸ਼ਾਸਨ ਦੇ ਉੱਪਰ ਖੜ੍ਹੀ ਹੈ। ਜਿਹੜੇ ਬੋਲ ਮੂੰਹੋਂ ਕੱਢੇ, ਸੰਵਿਧਾਨ ਜਿਹੜਾ ਆਪਣੀ ਜਥੇਬੰਦੀ ਦਾ ਉਲੀਕਿਆ, ਜਿੱਥੋਂ ਤੁਰੇ, ਅੱਜ ਤੱਕ ਦੋਸਤੋ ਉੱਥੇ ਖੜ੍ਹੇ ਨੇ।
ਸੋ ਇਹੋ ਜਿਹੇ ਲੋਕਾਂ ਬਾਰੇ ਸਾਨੂੰ ਜਾਣਨਾ ਦੋਸਤੋ ਬੜਾ ਜ਼ਰੂਰੀ ਹੈ, ਕਿਉਂਕਿ ਅਸੀਂ ਲੀਡਰਾਂ ਬਾਰੇ ਤਾਂ ਖੂਬ ਜਾਣਦੇ ਹਾਂ, ਕਿਹੜਾ ਲੀਡਰ ਕੀ ਕਰ ਰਿਹਾ, ਕਿਹੜੇ ਤੇ ਈਡੀ ਆ ਗਈ, ਕਿਹੜੇ ਤੇ ਵਿਜੀਲੈਂਸ ਆ ਗਈ, ਕਿਹੜੇ ਤੇ ਕੀ ਹੋ ਗਿਆ। ਪਰ ਜਿਹੜੇ ਲੋਕ ਸਦਾ ਸੰਘਰਸ਼ਾਂ ਦੇ ਵਿੱਚ ਰਹੇ ਨੇ, ਜਿਨ੍ਹਾਂ ਲੋਕਾਂ ਮੈਂ ਕਿੰਨੀਆਂ ਇੰਟਰਵਿਊ ਕੀਤੀਆਂ ਨੇ ਉਗਰਾਹਾਂ ਸਾਹਿਬ ਦੀਆਂ, ਕਿੰਨੇ ਮੈਂ ਉਗਰਾਹਾਂ ਜਥੇਬੰਦੀ ਦੇ ਲੀਡਰਾਂ ਦੇ ਇੰਟਰਵਿਊ ਕੀਤੀਆਂ ਨੇ, ਕਿੰਨੇ ਉਗਰਾਹਾਂ ਜਥੇਬੰਦੀ ਜਿਹੜੇ ਮੈਂਬਰ ਨੇ ਦੋਸਤੋ ਮੈਂ ਉਹਨਾਂ ਨੂੰ ਮਿਲਿਆ। ਜਦੋਂ ਪਟਿਆਲੇ ਧਰਨਾ ਲੱਗਿਆ ਸੀ, ਸ਼ਾਇਦ ਉਦੋਂ ਸੋਲਾਂ ਸਤੰਬਰ ਸੀ, ਸੋਲਾਂ ਸਤੰਬਰ ਤੋਂ ਇੱਕੀ ਸਤੰਬਰ ਵੀਹ ਸੌ ਵੀਹ ਦੇ ਵਿੱਚ ਧਰਨਾ ਲੱਗਿਆ ਸੀ ਪਟਿਆਲੇ। ਜਿਹੜਾ ਦੂਜਾ ਧਰਨਾ ਉੱਥੇ ਬਠਿੰਡਾ ਲੱਗਿਆ ਸੀ ਹਰਸਿਮਰਤ ਦੇ ਘਰ ਦੇ ਬਾਹਰ, ਕਿਉਂਕਿ ਹਰਸਿਮਰਤ ਹੋਰੀ ਉਦੋਂ ਫੂਡ ਮੰਤਰੀ ਸੀ, ਉਹ ਕੈਬਨਿਟਸ਼ਿਪ ਸੀ ਉਹਨਾਂ ਕੋਲੇ ਸੈਂਟਰ ਦੀ। ਇੱਕ ਧਰਨਾ ਉੱਥੇ ਲੱਗਿਆ ਸੀ ਜਿੱਥੇ ਸ਼ਾਇਦ ਇੱਕ ਕਿਸਾਨ ਨੇ ਸੁਸਾਈਡ ਵੀ ਕਰ ਲਈ ਸੀ। ਤੇ ਉਦੋਂ ਮੈਂ ਕਾਫੀ ਵੀਡੀਓ ਕੀਤੀਆਂ ਆਮ ਲੋਕਾਂ ਦੇ ਨਾਲ ਵੀ, ਜਥੇਬੰਦੀ ਦੇ ਨਾਲ। ਮੈਂ ਉਹਨਾਂ ਨੂੰ ਪੁੱਛਿਆ ਕਿ ਤੁਹਾਡਾ ਉਗਰਾਹਾਂ ਸਾਹਿਬ ਬਾਰੇ ਕੀ ਵਿਚਾਰ ਆ। ਮੈਨੂੰ ਉੱਥੇ ਇੱਕ ਸਿਆਣੀ ਬੀਬੀ ਮਿਲੀ। ਉਸ ਬੀਬੀ ਨੇ ਕਿਹਾ ਕਿ ਦੇਖੋ, ਸਾਡੀ ਤਾਂ ਮਾਂ ਵੀ ਉਗਰਾਹਾਂ, ਸਾਡਾ ਤਾਂ ਪਿਓ ਵੀ ਉਗਰਾਹਾਂ, ਸਾਡੀ ਭੈਣ ਵੀ ਉਗਰਾਹਾਂ, ਸਾਡਾ ਭਰਾ ਵੀ ਉਗਰਾਹਾਂ। ਯਾਨੀ ਕਿ ਲੋਕਾਂ ਦਾ ਇੰਨਾ ਵਿਸ਼ਵਾਸ ਹੈ ਆਪਣੀ ਲੀਡਰਸ਼ਿਪ ਦੇ ਵਿੱਚ। ਉਹ ਵਿਸ਼ਵਾਸ ਜਿਸ ਨੂੰ ਕਮਾਉਣ ਦੇ ਲਈ ਸਿਆਸੀ ਪਾਰਟੀਆਂ ਦਾ ਢਿੱਲ ਲੱਗਿਆ ਹੋਇਆ ਦੋਸਤੋ, ਸਿਖਰਾਂ ਦਾ ਜ਼ੋਰ ਲੱਗਿਆ ਹੋਇਆ, ਉਹ ਵਿਸ਼ਵਾਸ ਹੈ ਉਗਰਾਹਾਂ ਦੇ ਉੱਪਰ ਇਸ ਜਥੇਬੰਦੀ ਦੇ ਲੋਕਾਂ ਨੂੰ। ਤੇ ਹੋਵੇ ਵੀ ਕਿਉਂ ਨਾ, ਤੁਸੀਂ ਉਗਰਾਹਾਂ ਸਾਹਿਬ ਕੋਲੇ ਚਲੇ ਜਾਓ ਕਦੋਂ ਤੁਸੀਂ, ਇਹ ਨਹੀਂ ਹੈਗਾ ਕਿ ਕੋਈ ਵੱਡਾ ਤਾਮਜਾਮ ਹੈ, ਕਿਸੇ ਵੇਲੇ ਤੁਸੀਂ ਫੋਨ ਕਰ ਲਓ, ਤੁਹਾਡਾ ਉਹ ਫੋਨ ਚੱਕਣਗੇ। ਤੇ ਬੜੀ ਨਿਮਰਤਾ, ਬੜਾ ਸਲੀਕਾ, ਹਰ ਗੱਲ ਨੂੰ ਸਮਝਣ ਦਾ ਇੱਕ ਉਹਨਾਂ 'ਚ ਹੈਗਾ। ਨਹੀਂ ਬਥੇਰੇ ਮੈਂ ਹੋਰ ਕਿਸਾਨ ਆਗੂਆਂ ਨੂੰ ਵੀ ਜਾਣਦਾ, ਸਾਰੇ ਆਪਣੀ ਜਗ੍ਹਾ ਠੀਕ ਨੇ, ਪਰ ਉਗਰਾਹਾਂ ਸਾਹਿਬ ਦੀ ਸਮਝ ਡੂੰਘੀ ਹੈ ਕਿਉਂਕਿ ਵੱਡੇ ਉਹ ਲੀਡਰ ਨੇ। ਤੁਸੀਂ ਸੁਨਾਮ ਦੇ ਵਿੱਚ ਪਿੰਡ ਹੈ ਉਹਨਾਂ ਦਾ ਉਗਰਾਹਾਂ, ਤੁਸੀਂ ਕਾਲ ਕਰੋ ਕਿ ਉਗਰਾਹਾਂ ਸਾਹਿਬ ਤੁਹਾਨੂੰ ਮਿਲਣਾ, ਤੁਹਾਨੂੰ ਕਹਿਣਗੇ ਕਿ ਆ ਜਾਓ ਘਰੇ, ਜਾਂ ਨੇੜੇ ਤੇੜੇ ਹੋਣਗੇ ਤੁਹਾਨੂੰ ਉੱਥੇ ਮਿਲ ਲੈਣਗੇ, ਤੁਹਾਡੇ ਏਰੀਏ 'ਚ ਹੋਣਗੇ ਕਿਤੇ। ਤੁਸੀਂ ਘਰੇ ਮਿਲਣ ਜਾਓਗੇ, ਬਿਲਕੁਲ ਦੋਸਤੋ ਸਿੰਪਲ ਘਰ ਹੈ, ਬਿਲਕੁਲ ਸਿੰਪਲ ਘਰ ਜਿਹੜੇ ਆਮ ਘਰਾਂ ਦੇ ਵਿੱਚ ਹੁੰਦੇ ਨੇ। ਦੇਸ਼ ਦਾ ਐਡਾ ਵੱਡਾ ਕਿਸਾਨ ਨੇਤਾ ਆਪਣੇ ਪਿੰਡ ਦੇ ਵਿੱਚ ਰਹਿ ਰਿਹਾ, ਸਭ ਤੋਂ ਵੱਡੀ ਗੱਲ ਹੈ ਦੋਸਤੋ ਇਹ। ਕਿਉਂਕਿ ਫਿਰ ਤਾਂ ਜਦੋਂ ਹੋਰ ਕੋਈ ਹੁੰਦਾ ਥੋੜ੍ਹੀ ਬਹੁਤੀ ਲਾਲਚ ਹੁੰਦਾ ਸਿਆਸਤ ਦਾ, ਕਦੋਂ ਦਾ ਸਫਦਰਜੰਗ ਰੋਡ ਜਾ ਕੇ ਬੈਠਿਆ ਹੁੰਦਾ ਕਿ ਸਾਨੂੰ ਵੀ ਕੁਛ ਦਿਓ, ਤੇ ਲਿਆ ਹੋਇਆ ਹੁੰਦਾ ਦੋਸਤੋ। ਦਿੱਲੀ ਦੇ ਵਿੱਚ ਵੱਡੇ ਵੱਡੇ ਬੰਗਲੇ ਹੁੰਦੇ, ਵੱਡੇ ਵੱਡੇ ਕਾਰਪੋਰੇਟਾਂ ਨਾਲ ਯਾਰੀਆਂ ਹੁੰਦੀਆਂ, ਵੱਡੇ ਲੋਕ ਬਣੇ ਹੋਏ ਹੁੰਦੇ, ਪਰ ਨਾ ਤੁਸੀਂ ਘਰੇ ਜਾਓ ਤੁਹਾਨੂੰ ਬੜੇ ਆਰਾਮ ਦੇ ਨਾਲ ਬੈਠੇ ਹੋਏ ਮਿਲਣਗੇ। ਬੜਾ ਸਿੰਪਲ ਜਿਹਾ ਘਰ ਹੈ, ਬੜੀ ਸਿੰਪਲ ਜਿਹੀ ਰਹਿਣੀ ਹੈ। ਬਾਬੇ ਨਾਨਕ ਦਾ ਜਿਹੜਾ ਸਿਧਾਂਤ ਹੈ ਕਿ ਕਿਰਤ ਕਰੋ ਵੰਡ ਛਕੋ, ਉਸ ਸਿਧਾਂਤ ਦੇ ਉੱਪਰ ਪਹਿਰੇਦਾਰੀ ਕਰਨ ਵਾਲੀ ਜਥੇਬੰਦੀ ਹੈ ਦੋਸਤੋ ਆਹ ਜਥੇਬੰਦੀ।
ਨਹੀਂ, ਬੇਸ਼ੱਕ ਆਪਾਂ ਦੇਖਦੇ ਹਾਂ ਕਿ ਹੁਣ ਸਾਡੀ ਸੋਚ ਹੀ ਛੋਟੀ ਹੈ ਸਾਡੇ ਲੋਕਾਂ ਦੀ, ਕਿਉਂਕਿ ਅਸੀਂ ਕਦੇ ਵੀ ਸੰਘਰਸ਼ ਨੂੰ ਸਰਬੱਤ ਦੇ ਭਲੇ ਦੇ ਲਈ ਨਹੀਂ ਮੰਨਿਆ ਹੈਗਾ, ਅਸੀਂ ਸਿਰਫ ਸੰਘਰਸ਼ ਨੂੰ ਆਪਣੀ ਧਿਰਾਂ ਦੇ ਲਈ ਮੰਨਿਆ। ਇਸੇ ਕਰਕੇ ਫੇਸਬੁੱਕ ਦੇ ਉੱਪਰ ਆਹ ਕਾਮਰੇਡ ਨੇ ਜੀ, ਆਹ ਸਿੱਖ ਨੇ ਜੀ, ਆਹ ਫਲਾਣੇ ਦੇ ਖਿਲਾਫ ਬੋਲਦੇ ਨੇ, ਆਹ ਢਮਕਾਣੇ ਦੇ ਖਿਲਾਫ ਬੋਲਦੇ ਨੇ, ਕਿਉਂਕਿ ਅਸੀਂ ਸਾਡੀਆਂ ਅੱਖਾਂ ਦੇ ਅੱਗੇ ਕੰਧ ਹੋਈ ਹੋਈ ਹੈ, ਅਸੀਂ ਕਦੇ ਲੋਕਾਈ ਦੇ ਸੰਘਰਸ਼ ਨੂੰ ਦੇਖ ਨਹੀਂ ਸਕਦੇ। ਸਿਰਫ ਅਸੀਂ ਸੰਘਰਸ਼ ਨੂੰ ਤੇ ਸੰਘਰਸ਼ ਦੀ ਜਿਹੜੀ ਇੱਕ ਉਹਦਾ ਮੂਵ ਹੁੰਦੀ ਹੈ, ਉਹਨੂੰ ਸਿਰਫ ਅਸੀਂ ਆਪਣੀਆਂ ਜਿੱਥੇ ਤੱਕ ਸਾਡੀਆਂ ਅੱਖਾਂ ਦੇਖ ਪਾਉਂਦੀਆਂ ਨੇ, ਜਿੱਥੇ ਤੱਕ ਸਾਡਾ ਦਿਮਾਗ ਖੁੱਲ੍ਹਾ, ਅਸੀਂ ਉੱਥੇ ਤੱਕ ਦੇਖ ਸਕਦੇ ਹਾਂ। ਸੋ ਇਹ ਵੀਡੀਓ ਬਣਾਉਣ ਦਾ ਦੋਸਤੋ ਸਾਡਾ ਆਹ ਕਾਰਨ ਸੀ। ਮੈਂ ਹੋਰ ਵੀਡੀਓ ਵੀ ਤੁਹਾਡੇ ਤੱਕ ਲੈ ਕੇ ਆਉਂਗਾ, ਇਸ ਜਥੇਬੰਦੀ ਬਾਰੇ ਵੀ ਲੈ ਕੇ ਆਉਂਗਾ ਤੇ ਹੋਰ ਜਿਹੜੇ ਪੰਜਾਬ ਦੇ ਇਹੋ ਜਿਹੇ ਲੋਕ ਨੇ, ਭਾਵੇਂ ਕਿਸਾਨ ਆਗੂ ਹੀ ਨੇ ਉਹ, ਹੋਰ ਕਿਸਾਨ ਆਗੂ, ਸਾਰਿਆਂ ਬਾਰੇ ਤੁਹਾਨੂੰ ਅਸੀਂ ਦੱਸਾਂਗੇ, ਬੜੀ ਸੌਖੀ ਤੇ ਸਰਲ ਭਾਸ਼ਾ ਦੇ ਵਿੱਚ ਦੱਸਾਂਗੇ, ਖਬਰਾਂ ਦੇ ਧੂਮ ਧੜੱਕੇ ਤੇ ਖੜਕੇ ਦੜਕੇ ਦੀ ਦੁਨੀਆ ਤੋਂ ਬਾਹਰ। ਸੋ ਉਗਰਾਹਾਂ ਸਾਹਿਬ ਬਾਰੇ ਇੱਕ ਆਹ ਛੋਟੀ ਜਿਹੀ ਵੀਡੀਓ ਸੀ ਜਥੇਬੰਦੀ ਬਾਰੇ, ਕਿਉਂਕਿ ਤੁਸੀਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਨੂੰ ਸੁਣਦੇ ਹੋ, ਇਹ ਛੋਟੀ ਜਿਹੀ ਵੀਡੀਓ ਨੂੰ ਤੁਹਾਡੇ ਤੱਕ ਅਸੀਂ ਲੈ ਕੇ ਆਏ ਹਾਂ। ਇਸ ਤੋਂ ਇਲਾਵਾ ਜਥੇਬੰਦੀ ਬਾਰੇ ਤੁਹਾਨੂੰ ਹੋਰ ਵੀ ਅਸੀਂ ਕਾਫੀ ਕੁਝ ਦੱਸਾਂਗੇ, ਜਥੇਬੰਦੀ ਦੇ ਬੰਦਿਆਂ ਬਾਰੇ ਵੀ ਮਿਲਾਵਾਂਗੇ। ਸੋ ਚੈਨਲ ਨੂੰ ਕਰ ਲਓ ਦੋਸਤੋ ਸਬਸਕ੍ਰਾਈਬ।